Punjab ਦੇ ਵਿੱਚ ਸੜਕ ਹਾਦਸਿਆਂ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਤੇ ਕੀਮਤੀ ਜਾਨਾਂ ਮੌਤ ਦੇ ਮੂੰਹ ਵਿੱਚ ਜਾ ਰਹੀਆਂ ਨੇ। ਅਜਿਹਾ ਇੱਕ ਦਰਦਨਾਕ ਹਾਦਸਾ ਫਾਜ਼ਿਲਕਾ ਦੇ ਨਜ਼ਦੀਕ ਵਾਪਰਿਆ, ਜਿੱਥੇ ਕਿ ਇੱਕ ਕਾਰ ਅਤੇ ਟਰੱਕ ਦੀ ਟੱਕਰ ਹੋ ਜਾਂਦੀ ਹੈ ਤੇ ਦੋ ਜਣੇ ਇਸ ਪੂਰੀ ਘਟਨਾ 'ਚ ਮੁੱਕ ਜਾਂਦੇ ਨੇ, ਮੌਤ ਉਹਨਾਂ ਦੀ ਹੋ ਜਾਂਦੀ ਹੈ, ਜਦਕਿ ਤਿੰਨ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਕਿਹਾ ਜਾ ਰਿਹਾ ਕਿ ਕਾਰ ਦੇ ਵਿੱਚ ਸਵਾਰ ਹੋ ਕੇ ਇੱਕ ਪਰਿਵਾਰ ਜੋ ਹੈ ਉਹ ਵਿਆਹ ਤੋਂ ਵਾਪਸ ਆ ਰਿਹਾ ਸੀਗਾ ਤੇ ਜਦੋਂ ਹੀ ਵਾਪਸ ਆ ਰਿਹਾ ਸੀਗਾ, ਇਸ ਦੌਰਾਨ ਜਲਾਲਾਬਾਦ ਦੇ ਨਜ਼ਦੀਕ ਉਹਨਾਂ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਟਰੱਕ ਦੇ ਨਾਲ ਕਾਰ ਦੀ ਟੱਕਰ ਹੋ ਜਾਂਦੀ ਹੈ, ਜਿਸ ਦੌਰਾਨ ਕਾਰ ਚਾਲਕ ਤੇ ਇੱਕ ਔਰਤ ਦੀ ਮੌਤ ਹੋ ਗਈ, ਜਦਕਿ ਤਿੰਨ ਜਣੇ ਇਸ ਪੂਰੀ ਘਟਨਾ ਦੇ ਵਿੱਚ ਜ਼ਖਮੀ ਹੋ ਜਾਂਦੇ। ਤਾਂ ਬੜੀਆਂ ਹੀ ਦਰਦਨਾਕ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਹਾਦਸੇ ਦੀਆਂ ਤਸਵੀਰਾਂ ਜਿਹੜੀਆਂ ਦੱਸੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ ਤੇ ਦੋ ਜਣਿਆਂ ਦੀ ਮੌਤ ਜਿਹੜੀ ਹੈ ਇਹ ਹੋ ਜਾਂਦੀ ਹੈ। ਤਾਂ ਫਾਜ਼ਿਲਕਾ ਦੇ ਨਜ਼ਦੀਕ ਇਹ ਪੂਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕਾਰ ਦਾ ਜਿਹੜਾ ਗਾ ਉਹ ਕਚੂੰਬਰ ਨਿਕਲਿਆ ਪਿਆ, ਕਿੰਨਾ ਬੁਰਾ ਹਾਲ, ਕਿੰਨਾ ਦਰਦਨਾਕ ਇਹ ਹਾਦਸਾ ਹੋਏਗਾ, ਇਹ ਤਸਵੀਰਾਂ ਜਿਹੜੀਆਂ ਨੇ ਉਹ ਬਿਆਨ ਕਰ ਰਹੀਆਂ ਨੇ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਘਟਨਾ ਵਾਪਰੀ ਹੈ, ਜਲਾਲਾਬਾਦ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਪਰਿਵਾਰ ਇੱਕ ਪੰਜ ਲੋਕ ਸਵਾਰ ਸੀਗੇ ਕਾਰ ਦੇ ਵਿੱਚ ਤੇ ਵਿਆਹ ਤੋਂ ਉਹ ਵਾਪਸ ਆ ਰਹੇ ਸੀਗੇ। ਕਿਹਾ ਜਾ ਰਿਹਾ ਕਿ ਫਿਰੋਜ਼ਪੁਰ ਤੋਂ ਉਹ ਵਿਆਹ ਇੱਕ ਸਮਾਗਮ ਤੋਂ ਬਾਅਦ ਵਾਪਸ ਪਰਤ ਰਹੇ ਸੀਗੇ ਤੇ ਜਲਾਲਾਬਾਦ ਤੋਂ ਇੱਕ ਟਰੱਕ ਜਿਹੜਾ ਗਾ ਉਹਦੇ ਵਿੱਚ ਚੌਲ ਲੋਡ ਕੀਤੇ ਹੋਏ ਸੀ, ਉਹ ਅੰਮ੍ਰਿਤਸਰ ਨੂੰ ਜਾ ਰਿਹਾ ਸੀ। ਤਾਂ ਪਿੰਡ ਅਮੀਰ ਖਾਸ ਨਜ਼ਦੀਕ ਇਹਨਾਂ ਦੋਹਾਂ ਵਹੀਕਲਾਂ ਦੀ ਸਿੱਧੀ ਟੱਕਰ ਹੋਈ ਹੈ। ਇੰਨੀ ਜ਼ਿਆਦਾ ਭਿਆਨਕ ਟੱਕਰ ਸੀ ਕਿ ਆਵਾਜ਼ ਦੂਰ ਦੂਰ ਤੱਕ ਸੁਣਾਈ ਦਿੱਤੀ। ਉਧਰ ਰਾਹਗੀਰਾਂ ਦੇ ਵੱਲੋਂ ਵੀ ਜਿਹੜਾ ਮਦਦ ਕੀਤੀ ਗਈ ਉਹਨਾਂ ਦੀ। ਤਿੰਨ ਜਣੇ ਜਿਹੜੇ ਕਿ ਗੰਭੀਰ ਜ਼ਖਮੀ ਸੀ, ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਦਕਿ ਦੋ ਜਣਿਆਂ ਦੀ ਇਸ ਪੂਰੀ ਘਟਨਾ 'ਚ ਮੌਤ ਹੋ ਗਈ ਹੈ। ਦੱਸ ਦਈਏ ਕਿ ਇਸ ਰੋਡ ਨੂੰ ਬੰਦੇ ਖਾਣੀ ਰੋਡ ਦੇ ਨਾਮ ਨਾਲ ਜਾਣਿਆ ਜਾਂਦਾ, ਕਿਉਂਕਿ ਇਸ ਰੋਡ ਤੇ ਅਕਸਰ ਹੀ ਹਾਦਸੇ ਵਾਪਰਦੇ ਰਹਿੰਦੇ ਨੇ। ਰੋਡ ਛੋਟਾ, ਟ੍ਰੈਫਿਕ ਜ਼ਿਆਦਾ ਹੋਣ ਕਰਕੇ ਵੀਹ ਸਾਲ ਪਹਿਲਾਂ ਹੀ ਇਸ ਰੋਡ ਨੂੰ ਚੌੜਾ ਕੀਤਾ ਗਿਆ ਸੀ, ਜਦਕਿ ਹੁਣ ਇਸ ਰੋਡ ਤੇ ਵੀਹ ਸਾਲਾਂ ਦੌਰਾਨ ਕਈ ਹਾਦਸੇ ਜਿਹੜੇ ਨੇ ਵਾਪਰ ਚੁੱਕੇ ਨੇ, ਜਿਸ ਕਰਕੇ ਇਸ ਰੋਡ ਨੂੰ ਹੀ ਲੋਕ ਬੰਦੇ ਖਾਣੀ ਕਹਿ ਰਹੇ ਨੇ। ਤਾਂ ਬੜਾ ਹੀ ਦਰਦਨਾਕ ਹਾਦਸਾ ਇਹ ਤਸਵੀਰਾਂ ਤੋਂ ਦਿਖਾ ਰਿਹਾ। ਤਾਂ ਮੌਕੇ ਤੇ ਜੋ ਐਸਐਸਐਫ ਦੇ ਮੁਲਾਜ਼ਮ ਪਹੁੰਚਦੇ ਨੇ, ਪੁਲਿਸ ਪਹੁੰਚਦੀ ਹੈ, ਤਾਂ ਕੀ ਕੁਝ ਕਹਿਣਾ ਉਹਨਾਂ ਦਾ ਤੁਹਾਨੂੰ ਸੁਣਾਉਂਦੇ ਹਾਂ।
ਸੂਚਨਾ ਮਿਲਣ ਤੋਂ ਪੰਜ ਮਿੰਟ ਦੇ ਵਿੱਚ ਮੌਕੇ ਤੇ ਪਹੁੰਚ ਗਏ ਜੀ। ਸਾਡਾ ਥਾਣਾ ਇੱਥੇ ਨੇੜੇ ਹੀ ਜੀ। ਅਸੀਂ ਆ ਕੇ ਦੇਖਿਆ ਤਾਂ ਜਿਹੜੇ ਸੀਗੇ ਕਾਰ ਦੇ ਵਿੱਚ ਸੀਗੇ ਇੰਜਰਡ, ਉਹਨਾਂ ਨੂੰ ਲੋਕਾਂ ਨੇ ਕੱਢ ਕੇ ਪਹਿਲੇ ਹੀ ਭੇਜ ਦਿੱਤਾ ਸੀ ਜੀ ਤੇ ਟ੍ਰੈਫਿਕ ਕਾਫੀ ਜਾਮ ਸੀ।
ਜੀ
ਅਸੀਂ ਟ੍ਰੈਫਿਕ ਨੂੰ ਭੇਜ ਰਹੇ ਹਾਂ ਜੀ। ਇਹ ਕਾਰ ਜਿਹੜੀ ਸੀਗੀ ਰਿਟਸ ਸੀਗੀ ਜੀ ਪੀਬੀ ਇਕਾਹਠ ਜਲਾਲਾਬਾਦ ਦੀ, ਫਿਰੋਜ਼ਪੁਰ ਦੀ ਤਰਫੋਂ ਆ ਰਹੀ ਸੀ, ਨਾਲ ਲੇਡੀ ਸੀ ਤਿੰਨ।
ਜੀ। ਇਹ ਕੋਈ ਇਹ ਕੋਈ ਪਤਾ ਲੱਗਿਆ ਕਿੱਥੋਂ ਆ ਰਹੇ ਸੀ?
ਤੇ ਦੋ ਜੈਂਟ।
ਫਿਰੋਜ਼ਪੁਰ ਤੋਂ ਕਿ- ਅਹ ਮਤਲਬ ਪ੍ਰੋਗਰਾਮ, ਵਿਆਹ ਪ੍ਰੋਗਰਾਮ,
ਨਹੀਂ, ਇਹਨਾਂ ਨਹੀਂ ਪਤਾ ਚੱਲਿਆ ਜੀ। ਹਾਂ, ਵਿਆਹ- ਪੰਜ ਪੰਜ ਸਵਾਰ ਸੀ ਜੀ ਵਿਆਹ ਸਮਾਗਮ ਤੋਂ, ਤੇ ਇਹਨਾਂ ਮਹਾਲਮ ਪਿੰਡ ਜਾਣਾ ਸੀ ਜੀ, ਇੰਨਾ ਪਤਾ ਚੱਲਿਆ ਜੀ।
ਵਿਆਹ ਸਮਾਗਮ ਤੋਂ ਆ ਰਹੇ ਸੀਗੇ? ਅੱਛਾ, ਮਾਲਮ ਪਿੰਡ ਜਾਣਾ ਜੀ।
ਤੇ ਜਿਹਦੇ ਦੋ ਦੋ ਦੀ ਡੈਥ ਹੋ ਗਈ ਜੀ, ਤੇ ਬਾਕੀ ਅਸੀਂ ਦੇਖਦੇ ਹਾਂ ਜੀ।
ਇਹ ਜਿਹੜੀ ਦੋ ਦੋ ਕੈਜ਼ੁਅਲਟੀਜ਼ ਹੋਈਆਂ, ਉਹ ਇੱਥੇ ਹੀ ਹੋਈਆਂ ਕਿ ਹਸਪੀਟਲ ਜਾ ਕੇ ਹੋਈਆਂ?
ਨਹੀਂ, ਇੱਥੇ ਹੀ ਹੋ ਗਿਆ ਜੀ।
ਮੌਕੇ ਤੇ ਹੀ ਹੋ ਗਈਆਂ।
ਜੀ,
ਅੱਛਾ, ਮੀਆਂ ਬੀਬੀ ਸੀਗੇ?
ਇਹ ਨਹੀਂ ਇਹ ਤਾਂ ਦੇਖੋ ਅਸੀਂ ਦੇਖਾਂਗੇ, ਪਹੁੰਚਾਂਗੇ ਤੇ।
ਦੱਸ ਰਹੇ ਆ ਉਹ ਰਿਸ਼ਤੇਦਾਰ ਜਿਹੜੇ ਆਏ, ਉਹ ਦੱਸ ਰਹੇ ਆ ਜੀ।
ਹਾਂ ਜੀ ਜੀ ਹਾਂ ਜੀ ਹਾਂ ਜੀ।
ਤਾਂ ਹੁਣ
ਤੇ ਬਾਕੀ ਅਸੀਂ ਮੇਨਲੀ ਹੈ ਵੀ ਟ੍ਰੈਫਿਕ ਪਹਿਲਾਂ ਲਗਾਈਏ, ਲੋਕਾਂ ਸਕੋਰ ਕਰ ਲਈਏ, ਉਹ ਤੋਂ ਫਰਦਰ ਕਾਰਵਾਈ ਕਰਦੇ ਹਾਂ ਠੀਕ ਹੈ।
ਜੀ, Thank you.
ਹੋ ਚੁੱਕੀਆਂ, ਦੋ ਸੀਰੀਅਸ ਆ।
ਦੋ ਡੈਥ ਹੋ ਗਿਆ, ਦੋ ਸੀਰੀਅਸ ਹੈ। ਇਹ ਇਹ ਪੰਜ ਲੋਕ ਸੀਗੇ ਜੀ ਇਹਦੇ ਵਿੱਚ?
ਤੇ ਪੰਜਵਾਂ। ਹਾਂਜੀ, ਪੰਜ ਲੋਕ ਸੀ, ਇੱਕ ਸਟੇਬਲ ਹੈ ਜੀ।
ਇੱਕ ਸਟੇਬਲ ਹੈ ਜੀ।
ਫੈਮਿਲੀ ਸੀ ਪੂਰੀ।
ਬਣਨ ਨੂੰ ਤਰਸਦੇ ਜਿਹੜੇ, ਹੁਣ ਕਿਲਕਾਰੀਆਂ ਗੂੰਜਣਗੀਆਂ ਉਹਨਾਂ ਦੇ ਵਿਹੜੇ।
ਕਿਉਂਕਿ I V F ਹੁਣ ਹੈ ਸੇਫ, ਅਫੋਰਡੇਬਲ ਐਂਡ ਰਿਲਾਇਬਲ।
ਜੀ ਹਾਂ, ਤੁਹਾਡੀ ਆਸ ਤੇ ਸਾਡਾ ਵਿਸ਼ਵਾਸ ਜ਼ਰੂਰ ਪੂਰਾ ਹੋਵੇਗਾ। ਵੀਹ ਸਾਲਾਂ ਦੇ ਤਜਰਬੇ ਅਤੇ ਦਸ ਹਜ਼ਾਰ ਤੋਂ ਵੱਧ ਜੋੜਿਆਂ ਦੇ ਸੁਪਨੇ ਸਾਕਾਰ ਕਰਨ ਵਾਲੇ ਜਲੰਧਰ ਦੇ best I V F specialist doctor Sarabjit Singh.
Bus ticket to India ਕਰਾਓ, ਮਾਪੇ ਬਣਨ ਦੀਆਂ ਖੁਸ਼ੀਆਂ ਲੈ ਆਓ। ਹੁਣੇ ਕੰਸਲਟ ਕਰੋ ਡਾਕਟਰ ਸਰਬਜੀਤ ਸਿੰਘ ਦੇ ਨਾਲ। ਦਿੱਤੇ ਗਏ ਨੰਬਰ ਤੇ ਕਾਲ ਕਰੋ ਜਾਂ ਵੈਬਸਾਈਟ ਵਿਜ਼ਿਟ ਕਰੋ।